ਦੁਨੀਆ ਦੇ ਸਭ ਤੋਂ ਅਮੀਰ ਕਾਰੋਬਾਰੀ ਐਲੋਨ ਮਸਕ ਦੇ ਸਟਾਰਲਿੰਕ ਦਾ ਇੰਟਰਨੈਟ ਕਨੈਕਸ਼ਨ ਪ੍ਰਾਪਤ ਕਰਨ ਲਈ ਪਹਿਲਾਂ ਤੁਹਾਨੂੰ ਆਧਾਰ ਕਾਰਡ ਨਾਲ ਆਪਣੇ ਆਪ ਨੂੰ ਵੈਰੀਫਾਈ ਕਰਨਾ ਹੋਵੇਗਾ। ਇਸ ਲਈ Unique Identification Authority of India ਅਤੇ ਸੈਟੇਲਾਈਟ ਆਧਾਰਿਤ ਇੰਟਰਨੈਟ ਪ੍ਰਦਾਤਾ Starlink Satellite Communication Private Limited ਇੱਕ ਦੂਜੇ ਦੇ ਨਾਲ ਜੁੜੇ ਹਨ। ਸਟਾਰਲਿੰਕ ਗਾਹਕਾਂ ਦੀ ਤਸਦੀਕ ਕਰਨ ਲਈ ਆਧਾਰ ਵੈਰੀਫਿਕੇਸ਼ਨ ਦੀ ਵਰਤੋਂ ਕਰੇਗਾ, ਜਿਸ ਨਾਲ ਪੂਰੀ ਪ੍ਰਕਿਰਿਆ ਸੁਚਾਰੂ, ਸੁਰੱਖਿਅਤ ਅਤੇ ਬਹੁਤ ਆਸਾਨ ਹੋ ਜਾਵੇਗੀ। ਇੱਕ ਅਧਿਕਾਰਤ ਅੰਦਾਜ਼ੇ ਅਨੁਸਾਰ ਸਟਾਰਲਿੰਕ ਮੌਜੂਦਾ ਸਮਰੱਥਾ ਤੇ ਭਾਰਤ ਵਿੱਚ ਲਗਭਗ ਵੀਹ ਲੱਖ ਗਾਹਕਾਂ ਨੂੰ ਜੋੜ ਸਕਦਾ ਹੈ। ਬਿਆਨ ਵਿੱਚ ਕਿਹਾ ਗਿਆ ਹੈ ਕਿ ਸਟਾਰਲਿੰਕ ਦਾ ਆਧਾਰ ਵੈਰੀਫਿਕੇਸ਼ਨ ਨਾਲ ਸੰਬੰਧਿਤ ਇੱਕ ਸ਼ਕਤੀਸ਼ਾਲੀ ਤਾਲਮੇਲ ਦੀ ਪ੍ਰਤੀਕ ਹੈ। ਭਾਰਤ ਦੀ ਭਰੋਸੇਮੰਦ ਡਿਜੀਟਲ ਪਛਾਣ ਗਲੋਬਲ ਸੈਟੇਲਾਈਟ ਟੈਕਨੋਲੋਜੀ ਨਾਲ ਹੱਥ ਮਿਲਾ ਰਹੀ ਹੈ। ਆਧਾਰ ਈ ਕੇ ਵਾਈ ਸੀ ਉਪਭੋਗਤਾਵਾਂ ਨੂੰ ਨਿਰਵਿਘਨ ਜੋੜਨ, ਰੈਗੂਲੇਟਰੀ ਜ਼ਰੂਰਤਾਂ ਦੀ ਪਾਲਣਾ ਨੂੰ ਯਕੀਨੀ ਬਣਾਉਣ ਅਤੇ ਘਰਾਂ, ਕਾਰੋਬਾਰਾਂ ਅਤੇ ਸੰਸਥਾਵਾਂ ਨੂੰ ਹਾਈ ਸਪੀਡ ਇੰਟਰਨੈਟ ਪ੍ਰਦਾਨ ਕਰਨ ਵਿੱਚ ਮਦਦ ਕਰੇਗਾ। ਸਟਾਰਲਿੰਕ ਸੈਟੇਲਾਈਟ ਕਮਿਊਨੀਕੇਸ਼ਨ ਨੂੰ ਸਬ ਪ੍ਰਮਾਣੀਕਰਨ ਉਪਭੋਗਤਾ ਏਜੰਸੀ ਅਤੇ ਸਬ ਈ ਕੇ ਵਾਈ ਸੀ ਉਪਭੋਗਤਾਵਾਂ ਏਜੰਸੀ ਵਜੋਂ ਨਿਯੁਕਤ ਕਰਨ ਦਾ ਐਲਾਨ U I D A I ਦੇ ਜੋ ਹੈ C E O Bhuvnesh Kumar, U I D A I ਦੇ ਡਿਪਟੀ ਡਾਇਰੈਕਟਰ ਜਨਰਲ ਮਨੀਸ਼ ਭਾਰਦਵਾਜ ਅਤੇ ਸਟਾਰਲਿੰਕ ਇੰਡੀਆ ਦੇ ਡਾਇਰੈਕਟਰ ਪਰਨੀਤ ਉਰਦ ਉਰਧਰਵੇਸ਼ ਦੀ ਮੌਜੂਦਗੀ ਵਿੱਚ ਕੀਤਾ ਗਿਆ ਹੈ। ਸਟਾਰਲਿੰਕ ਨੇ ਦੇਸ਼ ਵਿੱਚ ਆਪਣੀਆਂ ਸੇਵਾਵਾਂ ਵੇਚਣ ਲਈ ਭਾਰਤ ਜੋ ਹੈ ਭਾਰਤੀ ਏਅਰਟੈਲ ਅਤੇ ਰਿਲਾਇੰਸ ਜੀਓ ਨਾਲ ਭਾਈਵਾਲੀ ਕੀਤੀ ਹੈ। ਦੁਨੀਆ ਦੇ ਸਭ ਤੋਂ ਅਮੀਰ ਕਾਰੋਬਾਰੀ ਐਲੋਨ ਮਸਕ ਦੁਨੀਆ ਦਾ ਸਭ ਤੋਂ ਅਮੀਰ ਕਾਰੋਬਾਰੀ ਹੈ, ਜੋ ਕਿ ਬਲੂਮਬਰਗ ਦੇ ਅੰਕੜਿਆਂ ਅਨੁਸਾਰ ਐਲੋਨ ਮਸਕ ਦੀ ਕੁੱਲ ਜਾਇਦਾਦ ਇਸ ਸਮੇਂ ਜੋ ਹੈ ਤਿੰਨ ਸੌ ਇਕਹੱਤਰ ਡਾਲਰ ਬਿਲੀਅਨ ਹੈ। ਹਾਲਾਂਕਿ ਮੌਜੂਦਾ ਸਾਲ ਵਿੱਚ ਉਸ ਦੀ ਕੁੱਲ ਜਾਇਦਾਦ ਵਿੱਚ ਵੀ ਗਿਰਾਵਟ ਆਈ ਹੈ। ਜੇਕਰ ਅਸੀਂ ਅੰਕੜਿਆਂ ਤੇ ਨਜ਼ਰ ਮਾਰੀਏ ਤਾਂ ਐਲਨ ਮਸਕ ਨੇ ਆਪਣੇ ਦੌਲਤ ਵਿੱਚੋਂ ਜੋ ਹੈ ਇਕਾਹਠ ਬਿਲੀਅਨ ਡਾਲਰ ਤੋਂ ਵੱਧ ਦਾ ਨੁਕਸਾਨ ਕੀਤਾ ਹੈ ਤੇ ਇਸ ਸਮੇਂ ਮਸਕ ਨਾ ਸਿਰਫ ਸੈਟੇਲਾਈਟ ਆਧਾਰਿਤ ਇੰਟਰਨੈਟ ਪ੍ਰਦਾਨ ਕਰ ਰਿਹਾ ਹੈ, ਬਲਕਿ ਉਹ ਆਪਣੇ ਵਾਹਨਾਂ ਦੇ ਸ਼ੋਰੂਮ ਵੀ ਖੋਲ ਰਿਹਾ ਹੈ। ਉਸਨੇ ਮੁੰਬਈ ਅਤੇ ਦਿੱਲੀ ਵਿੱਚ ਆਪਣੇ ਸ਼ੋਰੂਮ ਖੋਲੇ ਹਨ ਤੇ ਇਸ ਦੇ ਨਾਲ ਉਹ ਦੇਸ਼ ਵਿੱਚ ਨਿਰਮਾਣ ਕਰਨ ਦੀ ਯੋਜਨਾ ਜੋ ਹੈ ਬਣਾ ਰਿਹਾ ਹੈ। ਅਜਿਹੀ ਸਥਿਤੀ ਵਿੱਚ ਉਹ ਦੇਸ਼ ਵਿੱਚ ਇੱਕ ਵੱਡਾ ਨਿਵੇਸ਼ ਕਰਨ ਦੀ ਵੀ ਯੋਜਨਾ ਬਣਾ ਰਿਹਾ।